ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਨਵੀਂ ਵੀਡੀਓ ਦੇ ਨਾਲ ਪੇਸ਼ ਹੋਏ ਹਾਂ। ਇਹ ਹੈ ਜੀ ਆਪਣਾ ਨਿਊ ਸਟਾਕ, ਜਿਹੜਾ ਕਿ ਹੁਣ ਆਪਣੇ ਕੋਲੇ ਫਰੈਸ਼ ਰੇਟ ਦਾ ਬਿਲਕੁਲ ਨਿਊ ਸਟਾਕ ਆਇਆ ਵਾ। ਪੂਰਾ ਟਰੱਕ ਤੁਸੀਂ ਦੇਖ ਰਹੇ ਹੋ ਫੁੱਲ ਕੁਆਂਟੀਟੀ ਦੇ ਵਿੱਚ, ਘੱਟੋ ਘੱਟ ਆਪਣੇ ਕੋਲੇ ਬਾਰਾਂ ਸੌ ਪੰਦਰਾਂ ਸੌ ਪੀਸ ਇਸ ਗੱਡੀ ਦੇ ਵਿੱਚ ਆ। ਇਸ ਤੋਂ ਬਿਨਾ ਇੱਕ ਹੋਰ ਗੱਡੀ ਆ, ਉਹਦੇ ਵਿੱਚ ਵੀ ਇੰਨਾ ਹੀ ਪੀਸ ਆ। New one piece, new design, ਠੀਕ ਆ, ਸਾਰੇ ਦੇ ਸਾਰੇ ਨਿਊ ਮਾਡਲ ਹੋਣਗੇ ਤੇ ਬਿਲਕੁਲ ਹੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਇਹ ਵਨ ਪੀਸ ਸੀਟ, ਵਨ ਆਪਣਾ ਵਾਸ਼ ਬੇਸਿਨ ਸੈਟਸ ਨਿਊ ਮਿਲਣਗੇ ਤੁਹਾਨੂੰ, ਤੇ ਤੁਸੀਂ ਦੇਖ ਹੀ ਸਕਦੇ ਆ। ਬਾਕੀ ਤੁਹਾਨੂੰ ਇਸ ਤੋਂ ਅੱਗੇ ਆਪਾਂ ਸਾਰੇ ਡਿਜ਼ਾਈਨ ਦਿਖਾਉਨੇ ਆ, ਕੁਆਲਿਟੀ ਦਿਖਾਉਨੇ ਆ। ਆਹ ਦੇਖੋ ਜੀ, ਇਹ ਆਪਣੇ ਕੋਲੇ new model, new one piece ਆਇਆ ਜੀ। ਇਹ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਆ, ਸੀਟ ਕਵਰ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਠੀਕ ਆ। ਪ੍ਰਾਈਸ ਆਪਣਾ ਪਹਿਲਾਂ ਵਾਲਾ ਸੇਮ ਹੀ ਹੋਣ ਵਾਲਾ। ਪੁਰਾਣਾ ਸਟਾਕ ਆਪਣਾ ਬਿਲਕੁਲ ਕਲੀਅਰ ਹੋ ਗਿਆ, ਇਹ ਬਿਲਕੁਲ ਨਵਾਂ ਸਟਾਕ ਆ, ਠੀਕ ਆ। ਇਹਦੇ ਵਿੱਚ ਆਪਾਂ ਨੂੰ ਛੇ ਤੋਂ ਸੱਤ ਡਿਜ਼ਾਈਨ ਨਿਊ ਮਿਲ ਜਾਣਗੇ। ਉਸ ਤੋਂ ਬਿਨਾ ਇਹਦੇ ਨਾਲ ਨਾਲ ਆਪਾਂ ਨਿਊ ਵਾਸ਼ ਬੇਸਿਨ ਦੇ ਡਿਜ਼ਾਈਨ ਵੀ ਕੁਝ ਲੈ ਕੇ ਆਂਦੇ ਆ। ਆਜੋ ਤੁਹਾਨੂੰ ਉਹਨਾਂ ਵੱਲ ਲੈ ਚੱਲਦੇ ਆ। ਸਟਾਕ ਦੇਖ ਰਹੇ ਹੋ ਸਾਰਾ, ਇਹ ਬਿਲਕੁਲ ਨਿਊ ਸਟਾਕ ਆ ਟੋਟਲੀ, ਅੱਜ ਦਾ ਆਪਣਾ ਫਰੈਸ਼ ਸਟਾਕ ਆ। ਤੇ ਇਹਦੇ ਵਿੱਚ ਤੁਸੀਂ ਇੱਕ ਡਿਜ਼ਾਈਨ ਦੇਖ ਸਕਦੇ ਹੋ, ਜਿਵੇਂ ਆਹ ਵਾਲਾ ਵਾਸ਼ ਬੇਸਿਨ ਬਿਲਕੁਲ ਨਿਊ ਡਿਜ਼ਾਈਨ ਦੇ ਵਿੱਚ। ਪ੍ਰਾਈਸ ਕੋਲੇ ਕਲਰਡ ਵਾਸ਼ ਬੇਸਿਨ, ਉਹਨਾਂ ਦੇ ਸੇਮ ਪ੍ਰਾਈਸ ਰਹਿਣ ਵਾਲਾ ਹਜ਼ਾਰ ਰੁਪਏ, ਐਨੀਵਨ ਕੋਈ ਵੀ ਲੈ ਸਕਦੇ ਆ। ਬਾਕੀ ਤੁਹਾਨੂੰ ਇੱਕ ਨੈਕਸਟ ਵੀਡੀਓ ਅਸੀਂ ਬਣਾ ਕੇ ਭੇਜਾਂਗੇ, ਜਿਹਦੇ ਵਿੱਚ ਤੁਹਾਨੂੰ ਸਾਰੇ ਦੇ ਸਾਰੇ ਵਨ ਪੀਸ ਦੇ ਡਿਜ਼ਾਈਨ ਤੇ ਸਾਰੇ ਦੇ ਸਾਰੇ ਵਾਸ਼ ਬੇਸਿਨਾਂ ਦੇ ਲਾਈਨ ਵਾਈਜ਼ ਡਿਜ਼ਾਈਨ ਲੱਗੇ ਹੋਏ, ਉਹਦੀ ਵੀਡੀਓ ਵੀ ਅਸੀਂ ਜਲਦੀ ਅਪਲੋਡ।